ਮੰਡੀਆਂ 'ਚ ਇਹ ਪੈਸੇ ਆ ਜਾਂਦੇ ਤੇ ਫਿਰ ਮੁੜ ਕੇ ਅਸੀਂ ਆਖਿਆ ਚੱਲ ਉਹਦੇ ਵਿੱਚੋਂ ਲੈ ਦਾਂਗੇ।
ਮੰਮੀ, ਹੁਣ ਮੇਰੇ ਨਾਲ ਤੇ ਵੈਸੇ ਸਹਿਜ ਨੇ ਗੱਲ ਕੀਤੀ ਨਹੀਂ ਆ।
ਹੂੰ।
ਬਾਕੀ ਇਹ ਕਿ ਜੇ
ਬੱਦਲ ਵਾਹਵਾ ਹੀ ਹੋਇਆ, ਮੈਨੂੰ ਲੱਗਦਾ ਜੇ ਬਾਰਿਸ਼ ਆ ਗਈ ਨਾ ਸਿਆਲ ਆ ਜਾਣਾ, ਕਿਉਂਕਿ ਇਹ ਬਾਰਿਸ਼ ਨੇ ਸਿਆਲ ਲਿਆਣਾ ਹੀ ਲਿਆਣਾ। ਉੱਤੋਂ ਨਾ 11ਵਾਂ ਮਹੀਨਾ ਚੱਲਣ ਡਿਆ, ਕੀ ਕਰਨਾ ਫਿਰ, ਬਾਰਿਸ਼ ਆ ਹੀ ਜਾਣੀ ਹੈ।
ਰਮਨ, ਇੱਥੇ ਬਾਹਰ ਹੀ ਖਲੋਤੀ, ਮੈਂ ਤੈਨੂੰ ਅੰਦਰ ਲੱਭਣ ਡਈ।
ਹਾਂਜੀ। ਮੈਂ ਵੇਖਣ ਨਹੀਂ ਦੀਦੀ ਬਾਰਿਸ਼।
ਲੈ ਲੈ ਹੀ ਸੜਿਆ ਜਾ ਵੇਸਣ ਚੁੱਕ ਕੇ ਨਾ ਕੋਈ ਸਵਾਦ ਦਾ ਡੱਬਾ ਨਾ ਲੱਭਾ। ਸੋਨਾ ਤੇ ਇੰਨਾ ਪਾ ਕੇ ਆਈ ਏ ਕੋਈ ਗੱਲ ਨਹੀਂ ਕਰਨ ਵਾਲੀ। ਇੰਨਾ ਸੋਨਾ ਪੈ ਗਿਆ ਇਹਨੂੰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਮੰਮੀ,
ਚੱਲ।
ਹਾਂ।
ਅੱਜ ਬਾਹਰ ਹਵਾ ਜੀ ਵਗਣ ਦੀ, ਮੈਨੂੰ ਤਾਂ ਠੰਡ ਠੰਡ ਜਿਹੀ ਲੱਗਣ ਦੀ ਆ ਹੁਣ।
ਠੰਡ ਦੀ ਤਾਂ ਗੱਲ ਵੱਖਰੀ ਆ, ਤੇ ਪਰਮ ਦਾ ਫੋਨ ਕੋਈ ਆਇਆ?
ਪਰਮ ਦਾ ਫੋਨ ਅੱਜ ਤੇ ਨਹੀਂ ਆਇਆ ਮੰਮੀ, ਕੱਲ ਆਇਆ ਸੀ ਇਹਨਾਂ ਦਾ ਫੋਨ।
ਹੂੰ।
ਇਹਨਾਂ ਦਾ ਫੋਨ ਵੀ ਨਾ ਥੋੜਾ ਤੁਹਾਨੂੰ ਪਤਾ ਕਿ ਟੁੱਟ ਜਾ ਗਿਆ, ਉਹਦੇ ਕਰਕੇ ਕਿਸੇ ਵੇਲੇ ਵਿੱਚੇ ਖਰਾਬੀ ਕਰਨ ਲੱਗ ਪੈਂਦਾ ਆ।
ਤੇ ਪੈਸੇ ਪੂਸੇ ਨੀ ਭੇਜੇ ਉਹਨੇ?
ਪੈਸੇ ਮੰਮੀ ਕੀ ਭੇਜਣੇ ਆ, ਜਿਹੜੇ ਆਏ ਸੀ ਥੋੜੇ ਬਹੁਤੇ ਉਹ ਤੁਹਾਨੂੰ ਪਤਾ ਕਿ ਹੁਣ ਫਿਰ ਸਹਿਜ ਦੀ ਮੈਂ ਫੀਸ ਫਾਸ ਤਾਰਤੀ ਸਕੂਲ 'ਚ।
ਹੂੰ। ਆਹੋ। ਅੱਛਾ।
ਤੇ ਬਾਕੀ ਜਿਹੜੇ ਸੀਗੇ ਉਹ ਹੁਣ ਇਹਨਾਂ ਨੇ ਫੋਨ ਲੈਣਾ ਆ, ਉਹਦੇ ਲਈ ਰੱਖ ਲਏ ਕਿ ਮੇਰਾ ਫੋਨ ਜ਼ਿਆਦਾ ਖਰਾਬੀ ਕਰਨ ਡਿਆ ਤੇ ਮੈਂ ਉਹਦੇ ਲਈ ਚਾਹੀਦੇ ਮੈਨੂੰ।
ਸਹਿਜ ਨੂੰ ਨਾ ਸਾਈਕਲ ਲੈ ਕੇ ਦੇਣਾ ਵਾ।
ਕੌਣ ਮੰਗਣ ਦਾ, ਸਹਿਜ?
ਸਹਿਜ ਮੰਗਦਾ ਸੀਗਾ ਸਾਈਕਲ, ਤੇ ਉਹ ਫਿਰ ਮੁੜ ਕੇ ਮੈਂ ਲਖਵੀਰ ਨੂੰ ਉਦਣ ਕਿਹਾ ਸੀਗਾ, ਮੈਂ ਕਿਹਾ ਵੀ ਚਾਹੇ ਵੇਖ ਲੈਨੇ ਆ ਵੀ ਚਾਹੇ ਜੇ ਮੰਡੀਓਂ ਪੈਸੇ ਮਿਲ ਜਾਂਦੇ ਤੇ ਤਾਂ ਲੈ ਦਈਏ। ਤੇ ਉਹ ਸਾਈਕਲ ਲੈ ਕੇ ਦੇਣਾ ਗਾ ਤੇ ਉਹ ਮੰਡੀਆਂ 'ਚ ਇਹ ਪੈਸੇ ਆ ਜਾਂਦੇ ਤੇ ਫਿਰ ਮੁੜ ਕੇ ਅਸੀਂ ਆਖਿਆ ਚੱਲ ਉਹਦੇ ਵਿੱਚੋਂ ਲੈ ਦਾਂਗੇ।
ਮੰਮੀ, ਹੁਣ ਮੇਰੇ ਨਾਲ ਤੇ ਵੈਸੇ ਸਹਿਜ ਨੇ ਗੱਲ ਕੀਤੀ ਨਹੀਂ ਆ।
ਹੂੰ।
ਬਾਕੀ ਇਹ ਕਿ ਜੇ ਮੈਨੂੰ ਇਹ ਪੂਰੇ ਪੈਸੇ ਪਾਉਂਦੇ ਤੇ ਫਿਰ ਤੇ ਮੈਂ ਲੈ ਦੇਣਾ ਸੀ।
ਅੱਛਾ।
ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਜਿੰਨੇ ਕੁ ਮੇਰੇ ਕੋਲ ਸਰਦੇ ਵਰਦੇ, ਥੋੜੇ ਬਹੁਤੇ ਸਰਨੇ, ਹੁਣ ਤੁਹਾਨੂੰ ਪਤਾ ਇਹਦੀ ਫੀਸ ਚੱਲਦੀ।
ਤੇ ਉਹ ਲਖਵੀਰ ਤੇ ਕਹਿਣ ਡਿਆ ਕਿ ਮੁੜ ਕੇ ਆਂਦਾ ਵਾ ਵੀ ਮੰਮੀ ਵੇਖ ਲੈਨੇ ਆ ਤੇ ਚਾਹੇ ਉਹਦੇ ਡੈਡੀ ਦੇ ਪੈਸੇ ਆ ਜਾਂਦੇ ਤੇ ਫੇਰ ਸਾਈਕਲ ਲੈ ਦੇਵਾਂਗੇ, ਤੇ ਜੇ ਮੰਡੀਓਂ ਪੈਸੇ ਮਿਲ ਜਾਣਗੇ ਤੇ ਤਾਂ ਵੇਖ ਲਵਾਂਗੇ। ਜੇ ਹੁਣ ਮੰਗਣ ਡਿਆ ਵਾ ਨਿਆਣਾ, ਸਾਈਕਲ ਦਾ ਨਿਆਣੇ ਨੂੰ ਲੈ ਕੇ ਦੇਣਾ ਹੀ ਆ। ਤੇ ਲਖਵੀਰ ਨੂੰ ਮੈਂ ਸਾਈਕਲ ਵੱਲੋਂ ਕਿਹਾ ਸੀਗਾ ਤੇ ਉਹ ਆਂਦਾ ਵਾ ਵੀ ਮੰਮੀ ਮੰਡੀਓਂ ਪੈਸੇ ਜਿਹੜੇ ਆਉਂਦੇ ਆ ਤੇ ਉਹਨਾਂ ਦਾ ਤਾਂ ਫਿਰ ਮੁੜ ਕੇ ਖਰਚਾ ਹੀ ਮਹਾਂ ਪੂਰਾ ਹੁੰਦਾ ਚਾਰ ਫਿਰ ਦਵਾਈਆਂ ਦਵਾਈਆਂ ਦਾ।
ਹੂੰ। ਆਹੋ, ਉਹ ਤੇ ਮੈਨੂੰ ਪਤਾ।
ਝੋਨੇ ਦੇ ਦਵਾਈਆਂ ਦਵਾਈਆਂ ਜਿਹੜੀਆਂ ਪਾਈਆਂ ਹੁੰਦੀਆਂ ਉਹੋ ਹੀ, ਤੇ ਜਿਹੜੇ ਉਤਲੇ ਪੁਤਲੇ ਦੇਣ ਦਾਣ ਵਾਲੇ ਹੁੰਦੇ ਪੂਰੇ ਤੇ ਉਹੋ ਹੀ ਹੁੰਦੇ ਆ ਇਕੱਲੇ। ਤੇ ਜੇ ਉਹ ਚੋਂ ਬਚ ਜਾਂਦੇ ਤੇ ਫੇਰ ਅਸੀਂ ਸਾਈਕਲ ਲੈ ਕੇ ਦੇਣਾ ਹੈਗਾ। ਹੁਣ ਉਹਦੇ ਡੈਡੀ ਦੇ ਪੈਸੇ ਆ ਜਾਂਦੇ ਤੇ ਫਿਰ ਮੁੜ ਕੇ ਸਾਈਕਲ ਲੈ ਦੇਵਾਂਗੇ ਉਹਨੂੰ।
ਡੈਡੀ ਨੇ ਮੰਮੀ ਹੁਣ ਮੈਂ ਤੁਹਾਨੂੰ ਦੱਸਿਆ ਤਾਂ ਇਹਨਾਂ ਦੇ ਪੈਸੇ ਵੀ, ਚੱਲ ਕੋਈ ਗੱਲ ਨਹੀਂ, ਜੇ ਨਹੀਂ ਤੇ ਫਿਰ ਥੋੜਾ ਰੋਕ ਕੇ ਦੇ ਦਾਂਗੇ। ਹੁਣ ਤੁਹਾਨੂੰ ਪਤਾ ਨਿਆਣੇ ਨੇ ਤੇ ਜਿੱਦ ਕਰਨੀ ਆ। ਬਾਕੀ ਜਿੰਨੇ ਕੁ ਮੇਰੇ ਕੋਲ ਹੋਣਗੇ ਮੈਂ ਪਾ ਦਾਂਗੀ ਤੇ ਬਾਕੀ ਵੇਖ ਲਾਂਗੇ, ਬਾਕੀ ਹਿਸਾਬ ਕਿਤਾਬ ਲਾ ਕੇ ਮੰਡੀ ਦੇ ਪੈਸਿਆਂ ਦਾ ਬਚ ਜਾਣਗੇ ਤੇ ਫਿਰ ਪਾ ਕੇ ਵਿੱਚ ਤੇ ਲੈ ਦਾਂਗੇ, ਨਹੀਂ ਤੇ ਫਿਰ ਵੇਖ ਲਾਂਗੇ ਰੁੱਕ ਕੇ ਥੋੜਾ ਚਿਰ।
ਠੀਕ ਹੈ। ਚੱਲ ਏਦਾਂ ਹੀ ਕਰ ਲਵਾਂਗੇ।
ਆ ਤੁਹਾਨੂੰ ਪਤਾ ਹੁਣ ਫਿਰ ਇਹਨਾਂ ਨੇ ਪੈਸੇ ਪਾਏ ਹੁੰਦੇ ਫਿਰ ਤੇ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਸੀ। ਤੇ ਹੁਣ ਫਿਰ ਇਹਨਾਂ ਵੀ ਆਪਣੇ ਰੱਖ ਲਏ ਆ, ਫੋਨ ਬਿਨਾਂ ਸਰਦਾ ਨਹੀਂ ਆ।
ਹੂੰ ਹੂੰ ਹੂੰ।
ਕਹਿੰਦੇ ਮੈਂ ਲੈਣਾ ਆ, ਮੈਨੂੰ ਉੱਥੇ ਦੇ ਵੀ ਹੁਣ ਦਫ਼ਤਰ ਦੇ ਕੰਮ ਵੀ ਜਿਹੜੇ ਕੰਪਨੀ ਦੇ ਉਹ ਵੀ ਆਉਂਦੇ ਆ ਫੋਨ ਰਾਹੀਂ।
ਠੀਕ ਹੈ।
ਤੇ ਫਿਰ ਚੱਲ ਕੋਈ ਨਹੀਂ, ਆ ਲੈਣ ਮੰਡੀ ਦੇ ਪੈਸੇ, ਵੇਖ ਲੈਂਦੇ ਫਿਰ।
ਚੱਲ ਵੇਖ ਲੈਨੇ, ਇਸ ਤਰ੍ਹਾਂ ਕਰ ਲਵਾਂਗੇ ਫਿਰ।
ਆਹੋ, ਪੈਸੇ ਆਉਂਦੇ ਨਾ ਫਿਰ ਵੇਖ ਲੈਂਦੇ ਆ।
ਚੱਲ ਸਾਈਕਲ ਦੀ ਗੱਲ ਛੱਡ।
ਹਾਂਜੀ।
ਉਹ ਰਮਨ ਆਈ ਸੀ ਮੇਰੇ ਵੱਲ ਤੇ ਉਹ ਆਂਦੀ ਕਿ ਵੀ ਮੈਂ 3-4 ਦਿਨ ਮੈਂ ਪੇਕੇ ਜਾਣਾ ਵਾ।
ਹੂੰ।
ਤੇ ਤੂੰ ਠੀਕ ਵਾ ਹੁਣ ਚੰਗੀ ਤਰ੍ਹਾਂ? ਜੇ ਤੂੰ ਠੀਕ ਆ ਤੇ ਫੇਰ ਮੈਂ ਘਲਾ ਦੇਵਾਂ ਉਹਨੂੰ।
ਮੰਮੀ, ਮੈਂ ਤੇ ਠੀਕ ਆ।
ਹਾਂ।
ਤੇ ਇਹ ਹਲੇ ਥੋੜੇ ਦਿਨ ਪਹਿਲਾਂ ਨਹੀਂ ਹੋ ਕੇ ਗਈ ਪੇਕਿਆਂ ਤੋਂ, ਤੇ ਫੇਰ 3-4 ਦਿਨ ਜਾਣਾ।
ਤੇ ਉਹ ਫਿਰ ਆਂਦੀ ਆਂਦੀ ਵੀ ਮੇਰੀ ਮੰਮੀ ਠੀਕ ਨੀ ਗੀ।
ਅੱਛਾ, ਮੰਮੀ ਨੀ ਠੀਕ?
ਆਹੋ, ਤੇ ਮੈਂ ਉਹਦਾ ਪਤਾ ਲੈਣ ਜਾਣਾ ਵਾ ਤੇ ਮੈਂ ਨਾਲ ਦੋ ਚਾਰ ਦਿਨ ਮੈਂ ਰਹਿ ਕੇ ਆਉਣਾ ਵਾ।
ਹੁਣ ਮੰਮੀ ਨੀ ਠੀਕ ਤੇ ਫਿਰ ਮੰਮੀ ਕੀ ਕਿਸੇ ਨੂੰ ਡੱਕਣਾ। ਕੋਈ ਨੀ, ਤੁਸੀਂ ਜਾਣ ਦੋ। ਫੇਰ ਕਹੂਗੀ ਕਿ ਹੁਣ ਮੇਰੀ ਮਾਂ ਨੀ ਠੀਕ ਤੇ ਇਹ ਮੈਨੂੰ ਜਾਣ ਨੀ ਦੇਣ ਦੇ ਜਾਣ ਕੇ। ਕੱਲ ਨੂੰ ਹੁਣ ਮੈਨੂੰ ਵੀ ਸੁੱਖ ਨਾਲ ਪਤਾ ਹੀ ਆ, ਮਾਂ ਵਾਲੀ ਆ ਮੈਂ ਵੀ, ਉਹ ਵੀ ਬਿਮਾਰ ਹੋਵੇ ਤੇ ਖਿੱਚ ਤੇ ਹੁੰਦੀ ਆ। ਕੋਈ ਨੀ, ਜਾਣ ਦੋ, ਕਰ ਲੂੰਗੀ ਮੈਂ, ਅੱਗੇ ਵੀ ਕਰਦੀ ਆ ਹੌਲੀ ਹੌਲੀ, ਮੈਂ ਆਪੇ ਕਰ ਲੈਣਾ ਕੰਮ, ਕੋਈ ਨੀ, ਜਾਣ ਦੋ ਤੁਸੀਂ।
ਚੱਲ ਠੀਕ ਆ, ਕੋਈ ਨੀ, ਫਿਰ ਉਹਨੂੰ ਘਲਾ ਦੇਵਾਂਗੇ।
ਨਾ ਕਰਕੇ ਐਵੇਂ ਘਰ 'ਚ ਫਿਰ ਤੁਹਾਨੂੰ ਪਤਾ ਲੜਾਈ ਪੈਣੀ।
ਨਹੀਂ ਨਹੀਂ, ਘਲਾ ਦੇਵਾਂਗੇ ਫਿਰ ਉਹਨੂੰ। ਜੇ ਤੂੰ ਠੀਕ ਠਾਕ ਚੰਗੀ ਤਰ੍ਹਾਂ ਫਿਰ ਮੈਂ ਉਹਨੂੰ ਘਲਾ ਦਾਂਗੀ। ਮੈਂ ਆਖਣਾ ਦੋ ਚਾਰ ਦਿਨ ਰਹਿ ਜਾ ਤੂੰ।
ਕੋਈ ਨੀ, ਕੋਈ ਨੀ, ਮੈਂ ਕਰ ਲੂੰਗੀ, ਉਹਨੂੰ ਘਲਾ ਦੋ ਤੁਸੀਂ, ਜਾਣ ਦੋ, ਕੋਈ ਗੱਲ ਨੀ।
ਹੁਣ ਉਹਨੂੰ ਮੈਂ ਘਲਾ ਦਿੰਨੀ ਆ, ਦੋ ਚਾਰ ਦਿਨ ਰਹਿ ਆਵੇ ਤੇ ਮੁੜ ਕੇ ਮੈਂ ਮਹੀਨਾ ਨੀ ਉਹਨੂੰ ਨਾਂ ਲੈਣ ਦੇਣਾ, ਠੀਕ ਆ?
ਇਹ ਮੰਮੀ ਤੁਸੀਂ ਆਪਸੀ ਵੇਖ ਲਿਓ, ਮੈਂ ਹੁਣ ਚੰਗੀ ਥੋੜੀ ਲੱਗਦੀ, ਹੁਣ ਸੱਸ ਤੁਸੀਂ ਜੇ ਮੈਂ ਥੋੜੀ।
ਆਹ ਰੋਜ਼ ਰਾਵਾਂ 'ਚ ਰਹਿੰਦੇ ਚੰਗੇ ਨੀ ਗੇ ਲੱਗੀਦਾ।
ਆਹੋ, ਇਹ ਤੇ ਹੈ, ਫਿਰ ਤੁਹਾਨੂੰ ਪਤਾ ਪਿੰਡ ਵਾਲੇ ਵੀ ਗੱਲਾਂ ਕਰਦੇ ਕਿ ਇਹਨਾਂ ਦੀ ਤੁਰੀ ਰਹਿੰਦੀ ਆ ਤੀਜੇ ਦਿਨ।
ਆਹੋ, ਉਹ ਦੱਸਿਆ ਵੀ ਮੁੜ ਕੇ ਚੰਗੇ ਨੀ ਗੇ ਲੱਗੀਦਾ ਰੋਜ਼ ਦੇ ਰੋਜ਼ ਹੀ।
ਚੱਲ ਕੋਈ ਗੱਲ ਨੀ, ਵੇਖ ਲਓ।
ਕੋਈ ਨੀ, ਹੁਣ ਉਹਨੂੰ ਭੇਜ ਦੇਵਾਂਗੀ ਤੇ ਉਹਨੂੰ ਮੈਂ ਇੰਨੀ ਗੱਲ ਵੀ ਨਾ ਕਹਿ ਦੇਣੀ, ਮੁੜ ਕੇ ਮਹੀਨਾ ਇੱਕ ਨਾਂ ਨਾ ਲਵੀਂ।
ਆਹੋ, ਜਾਣ ਦੋ। ਚੱਲ ਕੋਈ ਗੱਲ ਨੀ, ਕਹਿ ਦਿਓ। ਚਲੋ ਫਿਰ ਸਹਿਜ ਨੂੰ ਵੀ ਵੇਖਾਂ ਮੈਂ ਵੀ।
ਹਾਂ ਵੀ ਮੈਂ ਨੀ ਮੁੜ ਕੇ ਭੇਜਣਾ ਐਡੀ ਛੇਤੀ। ਚੱਲ ਠੀਕ ਹੈ।
ਆਹੋ, ਕਹਿ ਦਿਓ ਤੁਸੀਂ ਉਹਨੂੰ, ਕੋਈ ਗੱਲ ਨੀ।
ਬਈ ਚੜਿਆ ਹੈ, ਅੱਜ ਬਾਰਿਸ਼ ਆ ਹੀ ਜਾਣੀ ਹੈ। ਜੇ ਬਾਰਿਸ਼ ਆ ਗਈ ਨਾ, ਸਿਆਲ ਵੀ ਆ ਹੀ ਜਾਣਾ। ਚੱਲ ਕੋਈ ਨਹੀਂ, ਉੱਦਾਂ ਵੀ 11ਵਾਂ ਮਹੀਨਾ, ਸਿਆਲ ਤੇ ਆਣਾ ਹੀ ਹੈ। ਕੋਈ ਗੱਲ ਨਹੀਂ, ਆਉਣ ਦੇ ਬਾਰਿਸ਼ ਨੂੰ।
ਰਮਨ, ਮੈਂ ਤੈਨੂੰ ਅੰਦਰ ਲੱਭਣ ਡਈ ਤੇ ਬਹੁਤ ਤੂੰ ਇੱਥੇ ਖੜੀ।
ਹਾਂਜੀ ਦੀਦੀ। ਮੈਂ ਨਾ ਬਾਹਰ ਵੇਖਣ ਦੀ, ਬੱਦਲ ਬੜਾ ਹੋਇਆ, ਮੈਂ ਕਿਹਾ ਆ ਹੀ ਜਾਣਾ ਅੱਜ ਬੱਦਲ।
ਬੱਦਲ ਵੈਸੇ ਮੀਂਹ ਦੱਸਿਆ ਉਹਨਾਂ ਨੇ, ਬਹੁਤ ਠੰਡੀ ਆ।
ਉੱਦਾਂ ਵੀ ਹਵਾ ਚੱਲਣ ਦੀ ਆ ਤੇ ਕੀ ਕਰਨਾ ਫਿਰ। ਚਲੋ ਸਿਆਲ ਆ ਜਾਊਗਾ, ਉੱਦਾਂ ਵੀ 11ਵਾਂ ਮਹੀਨਾ ਹੁਣ ਨਹੀਂ ਆਇਆ ਤੇ ਕਦੋਂ ਆਉਣਾ ਹੈ।
ਆਹੋ, ਵੈਸੇ ਹੁਣ ਇਹ ਸੀਜ਼ਨ ਤੱਕ ਤੇ ਆ ਹੀ ਜਾਂਦੀ ਬਾਹਰ।
ਹਾਂ, ਉਹੀ ਤੇ ਗੱਲ ਹੈ।
ਤੇ ਉਹ ਮੈਂ ਤੈਨੂੰ ਕਹਿਣਾ ਸੀ ਕਿ ਘਰ ਦਾ ਕੰਮ ਤੇ ਹੁਣ ਤੂੰ ਕਰ ਹੀ ਲੈਨੀ ਆ, ਤੇ ਤੈਨੂੰ ਪਤਾ ਹੀ ਆ ਸਹਿਜ ਨੂੰ ਛੁੱਟੀਆਂ ਨੇ ਸਕੂਲ ਤੋਂ।
ਹਾਂਜੀ। ਅੱਛਾ।
ਤੇ ਮੈਂ ਵੀ ਤੈਨੂੰ ਪਤਾ ਕਿੰਨਾ ਚਿਰ ਹੋ ਗਿਆ ਪਿੰਡ ਗਈ ਨੂੰ, ਤੇ ਮੈਂ ਕਿਹਾ ਚੱਲ ਪਿੰਡ ਹੋ ਆਉਂਦੀ ਆ ਚਾਰ ਕੁ ਦਿਨ ਸਹਿਜ ਨੂੰ ਲੈ ਕੇ, ਤੇ ਮੈਂ ਚੱਲ ਤੈਨੂੰ ਦੱਸ ਹੀ ਦੇਵਾਂ।
ਅੱਛਾ। ਦੀਦੀ, ਤੁਸੀਂ ਨਾ ਥੋੜੀ ਜਿਹੀ ਲੇਟ ਹੋ ਗਏ ਗੱਲ ਕਰਨ 'ਚ।
ਕਿਉਂ?
ਮੈਂ ਤੇ ਪਿੰਡ ਮੰਮੀ ਨੂੰ ਫੋਨ ਕਰਕੇ ਦੱਸਤਾ ਕਿ ਮੈਂ ਸ਼ਾਮੀ ਆਉਣ ਲੱਗੀ ਆ। ਮੇਰਾ ਤੇ ਪਹਿਲੇ ਦਾ ਪਲਾਨ ਬਣਿਆ ਸੀ ਤੇ ਮੰਮੀ ਮੈਨੂੰ ਕਹਿੰਦੀ ਸੀ ਕੋਈ ਗੱਲ ਨਹੀਂ, ਤੂੰ ਚਲੀ ਜਾ। ਦੀਦੀ, ਤੁਸੀਂ ਨਾ ਥੋੜਾ ਲੇਟ ਹੋ ਗਏ। ਮੈਂ ਨਾ ਮੰਮੀ ਨੂੰ ਪੁੱਛਿਆ ਸੀ ਤੇ ਮੰਮੀ ਕਹਿੰਦੀ ਸੀ ਤੂੰ ਚਲੀ ਜਾ। ਮੈਂ ਤੇ ਪਿੰਡ ਦੱਸਤਾ ਸੀ ਕਿ ਮੈਂ ਆਉਣਾ ਹੈ, ਸਗੋਂ ਨਾ ਮੈਂ ਅੱਜ ਸ਼ਾਮੀ ਜਾਣਾ ਸੀ, ਹਨੇਰਾ ਬੜਾ ਹੋ ਗਿਆ, ਹੁਣ ਸਵੇਰੇ ਨਾ ਸਵਖਤੇ ਜਾਵਾਂਗੀ।
ਨਹੀਂ ਚੱਲ ਜਾਣ ਨੂੰ ਤੇ ਕੋਈ ਨੀ, ਤੇ ਤੂੰ ਤੇ ਮੈਂ ਤੇ ਕਿਹਾ ਹੁਣ ਜੀ ਹੋ ਕੇ ਆਈ ਆ, ਤੇ ਨਾਲੇ ਤੈਨੂੰ ਪਤਾ ਮੈਂ ਤੇ ਜਾਣਾ ਹੁੰਦਾ ਜਦੋਂ ਸਹਿਜ ਨੂੰ ਸਕੂਲ ਤੋਂ ਛੁੱਟੀਆਂ ਹੋਣ, ਓਦਾਂ ਤੇ ਜਾਇਆ ਨੀ ਜਾਂਦਾ।
ਮੈਂ ਤੁਹਾਡੀ ਗੱਲ ਸਮਝਦੀ ਆ, ਮੈਂ ਤੁਹਾਡੀ ਗੱਲ ਸਮਝਦੀ ਆ, ਪਰ ਨਾ ਹੁਣ ਮੈਂ ਘਰ ਦੱਸਤਾ, ਮੰਮੀ ਨਾ ਇੰਤਜ਼ਾਰ ਕਰਨ ਦੇ ਹੋਣੇ ਤੇ ਜੇ ਮੈਂ ਨਾ ਗਈ ਨਾ, ਮੰਮੀ ਮੇਰੇ ਬਿਮਾਰ ਪੈ ਜਾਂਦੇ ਆ ਕਿ ਲੈ ਕੁੜੀ ਕਹਿੰਦੀ ਸੀ ਆਣਾ ਪਰ ਆਏ ਨਹੀਂ। ਮੇਰੀ ਮੰਮੀ ਦਾ ਨਾ ਸੁਭਾਅ ਥੋੜਾ ਵੱਖਰਾ ਹੈ।
ਉਹ ਤੇ ਚਲੋ ਮਾਂ ਪਿਓ ਨੂੰ ਹੁੰਦਾ, ਹੁਣ ਤੈਨੂੰ ਪਤਾ ਮੰਮੀ ਮੈਨੂੰ ਵੀ ਡੇ ਕਿ 2 ਮਹੀਨੇ ਹੋ ਗਏ ਤਿੰਨ ਤੇ ਤੂੰ ਆਈ ਨੀ ਆ।
ਚਲ ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ, ਮੈਂ ਹੁਣ ਚੱਲ ਜਾਣੀ। ਪਿੱਛੇ ਮੰਮੀ Lakhbir ਨੂੰ ਰੋਟੀ ਬਣਾ ਹੀ ਦੇਣਗੇ। ਮੰਮੀ ਇੰਨਾ ਤੇ ਕਰ ਹੀ ਸਕਦੇ ਆ, ਇਹ 'ਚ ਕਿਹੜੀ ਵੱਡੀ ਗੱਲ ਹੈ ਕਿ ਜੇ ਘਰ ਕੋਈ ਨਹੀਂ ਤੇ ਮੰਮੀ ਰੋਟੀ ਵੀ ਨਹੀਂ ਬਣਾ ਸਕਦੇ।
ਰੋਟੀ ਬਣਾਉਣ ਦੀ ਨਹੀਂ ਗੱਲ ਕੱਲੀ, ਘਰ 'ਚ ਹੋਰ ਵੀ ਸੌ ਕੰਮ ਹੁੰਦਾ ਕਰਨ ਵਾਲਾ, ਤੈਨੂੰ ਪਤਾ ਤੇ ਹੈਗਾ।
ਉਹ ਕੋਈ ਗੱਲ ਨਹੀਂ, ਇੱਕ ਦੋ ਦਿਨ ਕੰਮ ਨਾ ਹੋਣਗੇ, ਕਿੱਡੀ ਆਖਰ ਨਹੀਂ ਆ ਚੱਲੀ ਇੱਥੇ। ਕੋਈ ਗੱਲ ਨਹੀਂ, ਤੁਸੀਂ ਨਾ ਜੇ ਜਾਣਾ ਤੇ ਜਾਓ, ਪਰ ਮੈਂ ਨਾ ਆਪਣਾ ਪਲਾਨ ਨਹੀਂ ਕੈਂਸਲ ਕਰਨਾ, ਮੈਂ ਤੁਹਾਨੂੰ ਦੱਸ ਦਿੰਨੀ ਆ, ਕਿਉਂਕਿ ਮੈਂ ਫੋਨ ਕਰਤਾ ਹੈ ਪਿੰਡ ਤੇ ਮੈਂ ਸਵੇਰੇ ਚਲੇ ਜਾਣਾ ਹੈ। ਭਾਵੇਂ ਮੈਂ ਪਹਿਲੇ ਜਾਂਦੀ ਰਹੀ ਹਾਂ, ਪਰ ਨਾ ਹੁਣ ਨਹੀਂ ਮੈਂ ਰੁਕਣਾ, ਕਿਉਂਕਿ ਮੈਂ ਤਾਂ ਦੱਸਤਾ ਹੈ।
ਦੱਸਦਾ ਤੇ ਚੱਲ ਠੀਕ ਆ, ਮੈਂ ਮੰਨਦੀ ਆ, ਪਰ ਤੂੰ ਮਾੜੀ ਜਿਹੀ ਮੇਰੇ ਨਾਲ ਕਰਦੀ ਸਹੀ ਕਿ ਦੀਦੀ ਤੈਨੂੰ ਪਤਾ ਤੇ ਹੈ ਕਿ ਛੁੱਟੀਆਂ ਆਉਂਦੀਆਂ ਹੀ ਗੁਰਪੁਰਬ ਤੇ।
ਮੈਨੂੰ ਦੀਦੀ ਕਿਹੜਾ ਸੁਪਨਾ ਆਣਾ ਕਿ ਚਾਰ ਪੰਜ ਛੁੱਟੀਆਂ, ਮੰਮੀ ਨੂੰ ਤਾਂ ਪਤਾ ਹੀ ਹੈ। ਮੰਮੀ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ ਚੱਲ ਜੀ। ਮੈਂ ਤਾਂ Lakhbir ਨਾਲ ਵੀ ਗੱਲ ਕੀਤੀ ਸੀ, ਤੁਸੀਂ ਜਾਂ ਦੋ ਚਾਰ ਦਿਨ ਪਹਿਲੇ ਗੱਲ ਕਰਦੇ, ਫਿਰ ਮੈਂ ਕੁਛ ਸੋਚ ਵੀ ਲੈਂਦੀ। ਹੁਣ ਮੈਂ ਕੀ ਸੋਚਾਂ?
ਮੈਨੂੰ ਤੇ ਆਪ ਨਹੀਂ ਪਤਾ ਕਿ ਦੋ ਤਿੰਨ ਛੁੱਟੀਆਂ ਆਣੀਆਂ, ਮੈਂ ਤੇ ਕਿਹਾ ਇੱਕ ਛੁੱਟੀ ਆ ਚੱਲ, ਪਤਾ ਨਹੀਂ ਹੁਣ ਉਹ ਵੀ ਕਰਦੇ ਕਿ ਨਹੀਂ।
ਚਲੋ ਕੋਈ ਨਹੀਂ ਦੀਦੀ, ਤੁਸੀਂ ਵੇਖ ਲਓ ਹੁਣ, ਮੰਮੀ ਨੇ ਤਾਂ ਰੋਟੀ ਪਾਣੀ ਬਣਾ ਲੈਣਾ। ਜੇ ਨਹੀਂ ਤੁਸੀਂ ਜਾਣਾ ਤੇ ਦੇਖੋ ਜਾਓ, ਨਹੀਂ ਜਾਣਾ ਤੇ ਕੋਈ ਗੱਲ ਨਹੀਂ, ਜਿੱਥੇ 2 ਮਹੀਨੇ ਕੱਢੇ ਆ, ਮਹੀਨਾ ਹੋਰ ਸਹੀ। ਜਦੋਂ ਨਾ ਬੱਚੇ ਸਕੂਲ ਚੱਲ ਜਾਣ ਨਾ, ਫਿਰ ਪੇਕਿਆਂ ਵੱਲ ਨਾ ਮੂੰਹ ਘੱਟ ਹੀ ਕਰੀਦਾ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਉਹ ਤੇ ਫਿਰ ਮੈਂ ਆਪਣਾ ਸਾਰੀ ਲੂੰ ਮੰਮੀ ਨਾਲ ਗੱਲ ਕਰਕੇ।
ਆਹੋ ਤਾਂ ਹੀ ਕਿ
ਕੋਈ ਗੱਲ ਨਹੀਂ, ਹੋਇਆ ਤੂੰ ਫਿਰ ਗਾਂਹ ਦੀ ਜਾਣ ਬਾਰੇ ਫਿਰ ਵੇਖ ਲਾਂਗੇ, ਤੇਰੇ ਜੇ ਮੇਰੇ ਵੀ ਤੇ ਤੇਰੇ ਵੀ ਵੇਖ ਲਾਂਗੇ, ਕੋਈ ਗੱਲ ਨੀ।
ਆਹੋ ਕੋਈ ਗੱਲ ਨੀ, ਕੋਈ ਗੱਲ ਨੀ। ਦੇਖਾਂ ਕਿੱਡੀ ਚਲਾਕ ਮੇਰੇ ਕੋਲ ਆਈ ਸੀ ਕਿ ਇਹ ਪੇਕੇ ਨਾ ਜਾਵੇ। ਤੂੰ ਚਲਾਕ ਆ ਨਾ, ਚਲਾਕ ਮੈਂ ਵੀ ਬਥੇਰੀ ਆ। ਮੈਂ ਵੀ ਨੀ ਕੈਂਸਲ ਕਰਦੀ ਪਲਾਨ, ਜੇ ਮੈਂ ਜਾਣਾ ਮਤਲਬ ਜਾਣਾ ਹੈ। ਤੈਨੂੰ ਕੀ ਲੱਗਦਾ, ਤੂੰ ਸੋਚਦੀ ਹੋਣੀ ਇਹ ਇਹਨੂੰ ਏਦਾਂ ਕਹੂੰਗੀ ਮੈਂ ਚੱਲ ਜਾਂਦੀ ਆ ਤੇ ਪਿੱਛੋਂ ਕੰਮ ਕਰੂਗੀ। ਮੈਂ ਤੇ ਅੱਗੇ ਕੰਮ ਤੋਂ ਡਰਦੀ ਆ, ਤੇ ਹੁਣ ਤੇ ਮੈਂ 4-5 ਦਿਨ ਹੀ, ਹੁਣ ਤੇ ਮੈਂ ਹਫ਼ਤਾ ਹੀ ਲਾ ਕੇ ਆਵਾਂ ਉੱਥੇ।
ਹਾਏ ਵੇ ਮਨਾ, ਇਹਨਾਂ ਵੀ ਕਿੱਥੇ ਮੱਥਾ ਮਾਰਾਂ। ਇਹਨੂੰ ਮੈਂ ਜਿੰਨਾ ਪਿਆਰ ਨਾਲ ਰੱਖਦੀ ਆ ਨਾ, ਇਹ ਮੇਰੇ ਸਿਰ ਤੇ ਚੜ ਕੇ ਓਨਾ ਹੀ ਤਬਲੇ ਵਜਾਉਣ ਨੂੰ ਫਿਰਨ ਡਈ ਆ। ਪੇਕੇ ਜਾਣਾ, ਪੇਕੇ ਜਾਣਾ, ਪੇਕੇ। ਮੈਨੂੰ ਕਹਿੰਦੀ ਨਿਆਣਿਆਂ ਤੇ ਜਾਣਾ ਨਹੀਂ। ਕੋਈ ਨਹੀਂ, ਦੱਸੂ ਤੈਨੂੰ ਅਗਲੀ ਵਾਰ ਮੈਂ ਫਿਰ। ਮੈਂ ਬੜਾ ਪਿਆਰ ਨਾਲ ਰਹਿ ਗਿਆ। ਹੁਣ ਨਾ ਸਿੱਧੀ ਉਂਗਲੀ ਨਾਲ ਨਹੀਂ ਨਿਕਲਣਾ ਘਿਓ, ਟੇਢੀ ਕਰਨੀ ਪੈਣੀ ਇਹਦੇ ਲਈ ਵੀ, ਇਹਨੇ ਨਹੀਂ ਏਦਾਂ ਸੂਤ ਆਉਣਾ। ਕੋਈ ਗੱਲ ਨਹੀਂ, ਤੈਨੂੰ ਮੈਂ ਦੱਸਦੀ ਹੁਣ।
ਲੈ ਲੈ ਹੀ ਸੜਿਆ ਜਿਹਾ ਵੇਸਣ ਚੁੱਕ ਕੇ, ਨਾ ਕੋਈ ਸਵਾਦ ਦਾ ਡੱਬਾ ਨਾ ਲੱਭਾ। ਸੋਨਾ ਤੇ ਇੰਨਾ ਪਾ ਕੇ ਆਈ ਏ, ਕੋਈ ਗੱਲ ਨਹੀਂ ਕਰਨ ਵਾਲੀ। ਇੰਨਾ ਸੋਨਾ ਪੈ ਗਿਆ ਇਹਨੂੰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਚੱਲ ਕੋਈ ਨਾ, ਕੀ ਪਤਾ ਝੂਠਾ ਹੀ ਪਾਇਆ ਹੋਣਾ ਵਾ। ਹੁਣ ਮਾਈ ਪਤਾ ਨਹੀਂ ਕਿੱਥੇ ਨਿਕਲ ਗਈ ਆ। ਏਦਾਂ ਕਰਦੀ ਆ, ਪਾਣੀ ਤੇ ਮੈਂ ਗਲਾਸਾਂ 'ਚ ਪਾਇਆ ਹੀ ਆ, ਪਾਣੀ ਫੜਾ ਦਿੰਨੀ ਆ। ਠੰਡਾ ਠੰਡਾ ਮੈਂ ਨਹੀਂ ਦੇਣਾ ਇਹਨਾਂ ਨੂੰ।